ਇੱਕ ਹੁੰਦੀ ਆ ਅਸਲ ਤੇ ਇੱਕ ਹੁੰਦੀ ਆ ਨਸਲ ਬੰਦੇ ਦੀ ਕਰਤੂਤਾ ਨਹੀਂ ਕਰੀ ਲੁਕਦੀਆਂ ਹੁੰਦੀਆਂ ਜੋ ਮਰਜੀ ਹੋ ਜਾਵੇ ਜਿਹਦੇ ਖੂਨ ਵਿੱਚ ਜੋ ਚੀਜ਼ ਹੈ ਨਾ ਉਹਨੂੰ ਭਾਵੇਂ ਮੁੱਖ ਮੰਤਰੀ ਬਣਾ ਦਿਓ ਭਾਵੇਂ ਐਮਐਲਏ ਬਣਾ ਦਿਓ ਭਾਵੇਂ ਐਮਪੀ ਬਣਾ ਦਿਓ ਉਹਦਾ ਖੂਨ ਰੰਗ ਵਿਖਾਉਂਦਾ ਹੀ ਵਿਖਾਉਂਦਾ ਵਾ ਅਰਬ ਦੇ ਵਿੱਚ ਨਾ ਇੱਕ ਕਹਾਣੀ ਸੁਣਾਉਂਦੇ ਹੁੰਦੇ ਆ ਅਸਲੀ ਦੀ ਤੇ ਨਸਲੀ ਦੀ ਗੱਲ ਉਹ ਕਹਿੰਦੇ ਇੱਕ ਬੰਦਾ ਆ ਗਿਆ ਪੜ੍ਹਿਆ ਲਿਖਿਆ ਬੜਾ ਸੀ ਬਹੁਤ ਜਿਆਦਾ ਪੜਿਆ ਲਿਖਿਆ ਤੇ ਸਾਬੀ ਕਿਤਾਬੀ ਬੜਾ ਸੀ ਉਹ ਜਦੋਂ ਆ ਕੇ ਬਾਦਸ਼ਾਹ ਨੂੰ ਮਿਲਿਆ ਨਾ ਉਹਨੇ ਬਾਦਸ਼ਾਹ ਨੂੰ ਆਪਣੀਆਂ ਡਿਗਰੀਆਂ ਵਿਖਾਈਆਂ ਮੈਂ ਇੱਥੋਂ ਪੜਿਆ ਮੈਂ ਇੱਥੋਂ ਪੜਿਆ ਮੈਂ ਇੱਥੋਂ ਪੜਿਆ ਤੇ ਬਾਦਸ਼ਾਹ ਕਹਿੰਦਾ ਵੀ ਇਸ ਬੰਦੇ ਨੂੰ ਨਾ ਮੇਰੇ ਘੋੜਿਆਂ ਦੇ ਤਬੀਲੇ ਵਿੱਚ ਘੋੜਿਆਂ ਦੀ ਰਾਖੀ ਵਾਸਤੇ ਡਿਊਟੀ ਦੇ ਦਿਓ ਬੰਦਾ ਬੜਾ ਹੈਰਾਨ ਵੀ ਇੰਨਾ ਪੜਿਆ ਲਿਖਿਆ ਤੇ ਬਾਦਸ਼ਾਹ ਨੇ ਕਦਰ ਮੇਰੀ ਥੇਲੇ ਦੀ ਨਹੀਂ ਪਾਈ ਕਹਿੰਦਾ ਘੋੜਿਆਂ ਦੇ ਤਬੀਲੇ 'ਚ ਨੌਕਰੀ ਦੇ ਦਿਓ ਚਲੋ ਉਹਨੇ 2-3 ਦਿਨ ਕੱਡੇ ਤੇ ਤੀਜੇ ਦਿਨ ਉਹਨੇ ਇੱਕ ਐਲਾਨ ਕੀਤਾ ਉਸ ਪੜ੍ਹੇ ਲਿਖੇ ਬੰਦੇ ਨੇ ਕਹਿੰਦਾ ਬਾਦਸ਼ਾਹ ਜਿਹੜਾ ਤੇਰਾ ਫਲਾਣਾ ਫਲਾਣਾ ਘੋੜਾ ਸਭ ਤੋਂ ਪਿਆਰਾ ਹੈ ਨਾ ਉਹ ਨਸਲੀ ਨਹੀਂ ਹੈਗਾ ਰੌਲਾ ਪੈ ਗਿਆ ਕਿ ਬਾਦਸ਼ਾਹ ਨੇ ਤਾਂ ਇੰਨਾ ਮਹਿੰਗਾ ਘੋੜਾ ਲਿਆਂਦਾ ਨਸਲੀ ਕਿਉਂ ਨਹੀਂ ਆ ਉਹ ਜਿਹਦੇ ਕੋਲੋਂ ਘੋੜਾ ਖਰੀਦਿਆ ਸੀ ਉਹਨੂੰ ਫੜ ਲਿਆਂਦਾ ਭਾਈ ਆ ਘੋੜਾ ਨਸਲੀ ਆ ਕਿ ਨਹੀਂ ਉਹਨੇ ਹੱਥ ਜੋੜ ਕੇ ਆਖਿਆ ਜੀ ਘੋੜਾ ਤੇ ਨਸਲੀ ਆ ਪਰ ਇਹਦੇ ਨਸਲ ਵਾਲੇ ਕੰਮ ਕੋਈ ਨਹੀਂ ਹੈਗੇ ਕਿਉਂਕਿ ਇਹਦੀ ਮਾਂ ਬਚਪਨ ਵਿੱਚ ਮਰ ਗਈ ਸੀ ਤੇ ਇਹਨੂੰ ਗਧੀ ਦਾ ਦੁੱਧ ਪਿਆਇਆ ਵਾ ਬਾਦਸ਼ਾਹ ਨੇ ਉਸ ਪੜ੍ਹੇ ਲਿਖੇ ਬੰਦੇ ਨੂੰ ਪੁੱਛਿਆ ਵੀ ਤੈਨੂੰ ਕਿੱਦਾਂ ਪਤਾ ਲੱਗਾ ਵੀ ਘੋੜਾ ਨਸਲੀ ਨਹੀਂ ਹੈਗਾ ਕਹਿੰਦਾ ਜੇ ਹੁੰਦਾ ਘੋੜਾ ਨਸਲੀ ਇਹਨੇ ਪੱਠੇ ਮੂੰਹ ਚ ਪਾ ਕੇ ਤੇ ਨਸਲ ਦਾ ਘੋੜਾ ਮੂੰਹ ਤਾਂ ਨੂੰ ਕਰਕੇ ਤੇ ਫਿਰ ਖਾਂਦਾ ਵਾ ਇਹਦੇ ਮੂੰਹ ਠਾਂ ਕਰਕੇ ਘੋੜੇ ਖਾਈ ਗਿਆ ਮੈਂ ਅੰਦਾਜ਼ਾ ਕੱਢਿਆ ਵੀ ਇਹ ਨਸਲੀ ਨਹੀਂ ਹੈਗਾ ਬਾਦਸ਼ਾ ਖੁਸ਼ ਹੋਇਆ ਕਹਿੰਦਾ ਇਹਦੇ ਘਰ ਚਾਰ ਬੋਰੀਆਂ ਦਾਣਿਆਂ ਦੀਆਂ ਆਟੇ ਪਚਾ ਦਿਓ ਚੌਲ ਪਚਾ ਦਿਓ ਵੇਸਣ ਪਚਾ ਦਿਓ ਚਲੋ ਟਾਈਮ ਪਾਸ ਹੋ ਗਿਆ ਥੋੜੇ ਦਿਨ ਨੰਗੇ ਤੇ ਉਸ ਪੜ੍ਹੇ ਲਿਖੇ ਬੰਦੇ ਨੇ ਐਲਾਨ ਕੀਤਾ ਬਾਦਸ਼ਾ ਜਿਹਨੂੰ ਤੂੰ ਪਟਰਾਣੀ ਕਹਿੰਦਾ ਵਾ ਇਹ ਕੱਪੜੇ ਦੇ ਪਟਰਾਣੀ ਵਾਲੇ ਪਾਈ ਫਿਰਦੀ ਪਰ ਨਸਲੀ ਇਹ ਵੀ ਨਹੀਂ ਆ ਰੌਲਾ ਪੈ ਗਿਆ ਵੀ ਆ ਨਵੀਂ ਗੱਲ ਕੱਢ ਮਾਰੀ ਕੋੜੇ ਤੱਕ ਦੇ ਠੀਕ ਹੀ ਇਹਦੇ ਸਾਡੇ ਘਰ ਤੱਕ ਆ ਗਿਆ ਵੀ ਜਿਹੜੀ ਤੇਰੀ ਪਟਰਾਣੀ ਉਹ ਪਟਰਾਣੀਆਂ ਵਾਲੇ ਹੈ ਹੀ ਨਹੀਂ ਕੰਮ ਉਹਦੇ ਚ ਉਹਨੇ ਆਪਣੀ ਸੱਸ ਨੂੰ ਸੱਦਿਆ ਰਾਜੇ ਨੇ ਸੱਸ ਨੂੰ ਕਹਿੰਦਾ ਵੀ ਆਹ ਗੱਲ ਆ ਉਹ ਫਲਾਣਾ ਫਲਾਣਾ ਬੰਦਾ ਕਹਿੰਦਾ ਵੀ ਆਹ ਜਿਹੜੀ ਪਟਰਾਣੀ ਆ ਇਹ ਉਹ ਪਟਰਾਣੀ ਨਹੀਂ ਹੈਗੀ ਠੀਕ ਆ ਵਿਆਹੀ ਗਈ ਆ ਤੇਰੇ ਨਾਲ ਪਰ ਕੰਮ ਪਟਰਾਣੀਆਂ ਵਾਲੇ ਨਹੀਂ ਹੈਗੇ ਸਾਸੋਦੀ ਕਹਿੰਦੀ ਵੀ ਗੱਲ ਸੱਚੀ ਆ ਇਹ ਧੀ ਸਾਡੀ ਅਸਲੀ ਨਹੀਂ ਹੈਗੀ ਇਹਦੀ ਅਸਲੀ ਮਾਂ ਮਰ ਗਈ ਆ ਇਹਨੂੰ ਅਸੀਂ ਮੰਗਣ ਵਾਲੀ ਦਾ ਦੁੱਧ ਪਿਆਇਆ ਵਾ ਮੰਗਣ ਵਾਲੀ ਦਾ ਕੂੜਾ ਕਰਕਟ ਚੁੱਕਣ ਵਾਲੀ ਦਾ ਦੁੱਧ ਪਿਆ ਕੇ ਤੇ ਪਾਲੀ ਆ ਰਾਜੇ ਨੇ ਉਹ ਬੰਦੇ ਨੂੰ ਸੱਦਿਆ ਕਹਿੰਦਾ ਤੈਨੂੰ ਕਿੱਦਾਂ ਪਤਾ ਲੱਗਾ ਕਹਿੰਦਾ ਮੈਂ ਇਹਨੂੰ ਖਾਂਦੀ ਨੂੰ ਵੇਖਿਆ ਵਾ ਚੰਗੇ ਘਰਾਂ ਦੀਆਂ ਨੌਂਾਂ ਧੀਆਂ ਦੇ ਖਾਣ ਦਾ ਸਲੀਕਾ ਕੁਝ ਹੋਰ ਹੁੰਦਾ ਵਾ ਮੈਂ ਲੁੱਕ ਕੇ ਵੇਖਿਆ ਵਾ ਤੇਰੀ ਪਟਰਾਣੀ ਥੋੜੀ ਜੀ ਚੀਜ਼ ਉੱਥੇ ਰੱਖ ਦਿੰਦੀ ਆ ਕਿਉਂਕਿ ਦੁੱਧ ਮੰਗਣ ਵਾਲੀ ਦਾ ਪੀਤਾ ਨਾ ਉਹ ਚੀਜ਼ਾਂ ਖੂਨ ਚੋਂ ਜਾਂਦੀਆਂ ਥੋੜਾ ਕੋਈ ਉਥੋਂ ਚੁੱਕਦੀ ਆ ਕੁਝ ਉਥੋਂ ਚੁੱਕਦੀ ਆ ਕੁਝ ਉਥੋਂ ਚੁੱਕਦੀ ਆ ਮੈਂ ਸਾਰਾ ਕਿਤਾਬ ਲਾਇਆ ਵੀ ਕੱਪੜੇ ਪਟਰਾਣੀਆਂ ਵਾਲੇ ਪਰ ਪਟਰਾਣੀ ਹੈ ਨਹੀਂ ਰਾਜਾ ਬੜਾ ਖੁਸ਼ ਹੋਇਆ ਉਹ ਕਹਿੰਦਾ ਚਾਰ ਬੋਰੀਆਂ ਹੋਰ ਆਤੇ ਦੀਆਂ ਬੰਦੇ ਦੇ ਘਰ ਘੱਲ ਦਿਓ ਥੋੜਾ ਜਿਹਾ ਦੁੱਧ ਘੱਲ ਦਿਓ ਵੇਰਸਣ ਘੱਲ ਦਿਓ ਘਿਓ ਘੱਲ ਦਿਓ ਆ ਵੀ ਘੱਲ ਦਿਓ ਤਿੰਨ ਕ ਦਿਨ ਨੰਗੇ ਤੇ ਬੰਦਾ ਸਹਾਬ ਕਿਤਾਬ ਜਾਂ ਲਾ ਕੇ ਕਹਿੰਦਾ ਰਾਜਾ ਨਸਲੀ ਤੂੰ ਵੀ ਨਹੀਂ ਹੈਗਾ ਰਾਜਾ ਦੇ ਮਰਨ ਵਾਲਾ ਹੋ ਗਿਆ ਤੇ ਇਹ ਮਿਰਤੇ ਹੀ ਲੱਗ ਗਿਆ ਟੀਕਾ ਇਹਦੇ ਮੈਨੂੰ ਹੀ ਕਹਿ ਗਿਆ ਘੋੜੇ ਤੱਕ ਠੀਕ ਸੀ ਪਰ ਰਾਣੀ ਤੱਕ ਠੀਕ ਸੀ ਇਹਦੇ ਮੈਨੂੰ ਕਿਉਂ ਕਹਿ ਦਿੱਤਾ ਉਹਨੇ ਆਪਣੀ ਮਾਂ ਸਾਧ ਲਈ ਮਾਂ ਨੂੰ ਆਪਣੇ ਕੋਲ ਸਾਧ ਕੇ ਕਹਿੰਦਾ ਵੀ ਆਹ ਗੱਲ ਆ ਮੈਂ ਰਾਜੇ ਦਾ ਪੋਤਾ ਹੈਗਾ ਕਿ ਨਹੀਂ ਹੈਗਾ ਮਾਨਯਾ ਵਾਜਮਾਰਿਕਾ ਮੇਰਾ ਅਸਲੀ ਪੁੱਤ ਮਰ ਗਿਆ ਸੀ ਜਨਮ ਲੈnde ਸਾਰ ਤੇ ਸਾਡੇ ਲਾਗੇ ਉਦਣ ਹੀ ਹਲਵਾਈ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ ਸੀ ਤੇ ਤੂੰ ਆ ਹਲਵਾਈ ਦਾ ਪੁੱਤ ਅਹੀਂ ਉਹਨੂੰ ਪੈਸੇ ਦੇ ਕੇ ਤੈਨੂੰ ਖਰੀਦ ਲਿਆ ਤੇ ਤੈਨੂੰ ਰਾਜਾ ਮਹਾਰਾਜਾ ਬਣਾਇਆ ਰਾਜੇ ਨੂੰ ਇੱਕ ਰੰਗ ਆਵੇ ਤੇ ਇੱਕ ਜਾਵੇ ਉਸ ਬੰਦੇ ਨੂੰ ਕੋਲ ਸੱਦ ਕੇ ਕਹਿੰਦਾ ਤੈਨੂੰ ਕਿੱਦਾਂ ਪਤਾ ਲੱਗਾ ਕਹਿੰਦਾ ਮੈਨੂੰ ਤੇਰੀਆਂ ਕਰਤੂਤਾਂ ਤੋਂ ਪਤਾ ਲੱਗਾ ਰਾਜੇ ਮਹਾਰਾਜੇ ਨੂੰ ਕੋਈ ਚੀਜ਼ ਸਹੀ ਕਰਕੇ ਦੱਸਿਏ ਉਹ ਕਹਿੰਦਾ ਤੈਨੂੰ ਇਧਰ ਦਾ ਰਾਜ ਦਿੱਤਾ ਉਹ ਕਹਿੰਦਾ ਤੈਨੂੰ ਇਧਰ ਦਾ ਰਾਜ ਦਿੱਤਾ ਮੈਂ ਤੈਨੂੰ ਗੱਲਾਂ ਦੱਸਦਾ ਤੂੰ ਮੈਨੂੰ ਆਟਾ ਦਾਲ ਦਈ ਜੰਨਾ ਅਗਲੇ ਬੰਨੇ ਤੂੰ ਹੈ ਹੀ ਹਲਵਾਈ ਆ ਮੈਂ ਹਸਾਬ ਜਾਂ ਲਾਇਆ ਵੀ ਤੂੰ ਰਾਜੇ ਦਾ ਪੁੱਤ ਜਾਵਦਾ ਹੀ ਨਹੀਂ ਆ ਉਹ ਜੰਨਾ ਨੂੰ ਤੂੰ ਹੀ ਅੱਜ ਲੀਡਰ ਬੰਨੀ ਫਿਰਦੇ ਜੇ ਨਸਲਾਂ ਨੂੰ ਦੇ ਵੇਖੋ ਏ ਇਹ ਰੱਜੀਆਂ ਨਸਲਾਂ ਥੋੜਾ ਏ ਇਹ ਉਹ ਲੋਕ ਆ ਜੰਨਾ ਲੋਕਾਂ ਨੇ ਭੁੱਖ ਤੇ ਵੇਖੀ ਤੇ ਮੌਕਾ ਆਇਆ ਵੀ 5 ਸਾਲ ਲੁੱਟ ਕੇ ਖਾ ਲੋ ਤੇ ਜੇਬਾਂ ਭਰੋ ਤੇ ਨਜ਼ਾਰੇ ਲਓ ਕੌਣ ਰੀਸਾਂ ਕਰੂਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ